ਪਿੰਡ ਦੇ ਬਾਹਰ-ਬਾਹਰ ਬੋਹੜਾਂ ਦੀ ਛਾਵੇਂ ਇੱਕ ਨੌਜਵਾਨ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ। ਨਜ਼ਦੀਕ ਖੜ੍ਹੇ ਹਰ ਪ੍ਰਾਣੀ ਦੀਆਂ ਅੱਖਾਂ ਵਿੱਚੋਂ ਆਂਸੂ ਵਹਿ ਰਹੇ ਸਨ। ਇੱਕ ਨੌਜਵਾਨ ਇਸਤਰੀ ਉਹਦੇ ਸਿਰਹਾਣੇ ਵਾਲੇ ਪਾਸੇ ਖਲੋ ਕੇ, ਜਿਹਦੀਆਂ ਵੀਣੀਆਂ ਵਿੱਚ ਸੁਹਾਗ ਦਾ ਚੂੜਾ ਪਾਇਆ ਤੇ ਹੱਥਾਂ ਤੇ ਸ਼ਗਨਾਂ ਦੀ ਮਹਿੰਦੀ, ਚੂੜੀਆਂ ਤੋੜ-ਤੋੜ ਕੇ ਧਰਤੀ ਤੇ ਸੁੱਟ ਕੇ ਪਿੱਟ ਰਹੀ ਸੀ। ਲਾਗੋਂ ਦੀ ਇੱਕ ਰਸਤਾ ਲੰਘਦਾ ਸੀ, ਉਸ ਰਾਹ ਇੱਕ ਮਾਈ ਲੰਘੀ ਜਾ ਰਹੀ। ਮਾਈ ਦੀ ਨਜ਼ਰ ਉਸ ਔਰਤ ਨਾਲ ਜਾ ਟਕਰਾਈ ਤੇ ਮਾਈ ਨੇ ਕੀ ਕੀਤਾ ਵੀ ਹੱਥਲੀ ਖੂੰਡੀ ਵਗਾਹ ਮਾਰੀ, ਸਿਰ ਦੀ ਚੁੰਨੀ ਲਾਹ ਕੇ ਲੀਰਾਂ ਕਰ ਦਿੱਤੀ, ਆਪਣੇ ਵਾਲ ਖਿਲਾਰ ਲਏ, ਦੁਆਥੜ ਮਾਰ ਕੇ ਪਿੱਟਣ ਲੱਗ ਪਈ। ਸੰਸਕਾਰ ਹੋ ਰਿਹਾ ਸੀ ਜਿਸ ਥਾਂ ਤੇ, ਉੱਥੋਂ ਇੱਕ ਨੌਜਵਾਨ ਮਾਈ ਦੇ ਪਾਸ ਗਿਆ। ਉਹਨੂੰ ਆਪਣੇ ਕਲਾਵੇ ਵਿੱਚ ਲੈ ਕੇ ਕਹਿਣ ਲੱਗਾ, ਮਾਈ, ਜਿਹੜੇ ਮੁੰਡੇ ਦਾ ਅੰਤਿਮ ਸੰਸਕਾਰ ਹੋ ਰਿਹਾ, ਤੇਰਾ ਕੋਈ ਰਿਸ਼ਤੇਦਾਰ ਹੈ? ਮਾਈ ਨੇ ਆਖਿਆ, ਮੇਰੀ ਇਹਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ। ਉਸ ਨੌਜਵਾਨ ਨੇ ਆਖਿਆ, ਮਾਈ, ਫਿਰ ਤੂੰ ਉਸ ਬੱਚੇ ਨੂੰ ਜਾਣਦੀ ਹੈ? ਮਾਈ ਨੇ ਆਖਿਆ, ਜਾਣਦੀ ਵੀ ਨਹੀਂ। ਨੌਜਵਾਨ ਨੇ ਆਖਿਆ, ਨਾ ਤੇਰੀ ਰਿਸ਼ਤੇਦਾਰੀ, ਨਾ ਤੂੰ ਜਾਣਦੀ ਹੈ, ਤੇ ਰੋਣ ਦਾ ਕੀ ਕਾਰਨ? ਮਾਈ ਨੇ ਆਖਿਆ, ਮੈਂ ਨੌਜਵਾਨ ਨੂੰ ਥੋੜ੍ਹਾ ਰੋ ਰਹੀ, ਮੈਂ ਤੇ ਉਸ ਔਰਤ ਵੱਲੇ ਵੇਖ ਕੇ ਰੋ ਰਹੀ ਹਾਂ, ਮੇਰੇ ਨਾਲ ਵੀ ਇਦਾਂ ਦਾ ਵਾਕਿਆ ਹੋਇਆ ਸੀ। ਅਜੇ ਥੋੜ੍ਹੇ ਦਿਨ ਹੋਏ ਸਨ, ਮੇਰਾ ਡੋਲਾ ਆਇਆ ਸੀ, ਮੇਰਾ ਪਤੀ ਅਕਾਲ ਚਲਾਣਾ ਕਰ ਗਿਆ। ਜਿਵੇਂ ਉਹ ਨੌਜਵਾਨ ਬੱਚੀ ਧਾਹਾਂ ਮਾਰ ਕੇ ਪਿੱਟ ਰਹੀ, ਇਸ ਤਰ੍ਹਾਂ ਮੈਂ ਵੀ ਪਿੱਟੀ ਸਾਂ। ਮੈਨੂੰ ਤੇ ਆਪਣੇ ਉਹ ਛੁਪੇ ਹੋਏ ਦੁੱਖ ਚੇਤੇ ਆ ਗਏ ਤੇ ਮੈਂ ਭੁੱਬਾਂ ਮਾਰ ਕੇ ਰੋਣ ਲੱਗੀ। ਯਾਦ ਰੱਖਣਾ ਗੁਰੂ ਕੀ ਸੰਗਤ, ਮਹਾਰਾਣੀ ਜਿੰਦ ਕੌਰਾਂ ਸ਼ੇਰੇ ਪੰਜਾਬ ਦੇ ਅੰਤਿਮ ਸੰਸਕਾਰ ਵੇਲੇ ਓਨਾ ਨਹੀਂ ਸੀ ਰੋਈ ਜਿੰਨੀ ਅੱਜ ਰੋਈ, ਕਿਉਂਕਿ ਸੀਤਲ ਜੀ ਕਿਹਾ ਕਰਦੇ ਸਨ, ਮਰਦ ਦੀ ਮਾਇਆ ਤੇ ਰੁੱਖ ਦੀ ਛਾਇਆ ਉਹਦੇ ਨਾਲ ਹੀ ਚਲੀ ਜਾਂਦੀ। ਰੁੱਖ ਪੁੱਟ ਦਿੱਤਾ ਜਾਵੇ, ਕੋਈ ਛਾਵੇਂ ਮੰਜਾ ਡਾਹ ਕੇ ਬਹਿ ਸਕਦਾ? ਮਰਦ ਚਲੇ ਜਾਵੇ, ਅਕਾਲ ਚਲਾਣਾ ਕਰ ਜਾਵੇ, ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇ, ਉਹਦੀ ਤਨਖਾਹ ਆਵੇਗੀ, ਉਹ ਕੰਮ ਕਰਨ ਲਈ ਜਾਵੇਗਾ, ਪੈਸੇ ਆਉਣ ਦਾ ਕੋਈ ਸਾਧਨ ਰਹਿ ਜਾਂਦਾ। ਰਾਜ ਭਾਗ ਮਾਣਦੀਆਂ ਔਰਤਾਂ ਦੁਰਾਚਾਰੀ ਦਾ ਸ਼ਿਕਾਰ ਹੋ ਜਾਂਦੀਆਂ। ਮਹਾਰਾਣੀ ਜਿੰਦ ਕੌਰਾਂ ਨੂੰ ਉਹ ਵਕਤ ਯਾਦ ਆ ਗਿਆ ਜਦੋਂ ਅੰਗਰੇਜ਼ ਸ਼ੇਰੇ ਪੰਜਾਬ ਦੇ ਦਰਬਾਰ ਵਿੱਚ ਤੋਹਫੇ ਲੈ ਕੇ ਹਾਜ਼ਰ ਹੁੰਦੇ ਸਨ ਤੇ ਧਾਹਾਂ ਮਾਰ ਕੇ ਰੋਂਦੀ ਆਖਿਆ, ਮਹਾਰਾਜਾ ਜੀ, ਜਿਹੜੇ ਘੰਟਿਆਂ ਬੱਧੀ ਤੋਹਫੇ ਹਾਜ਼ਰ ਕਰਨ ਵਾਸਤੇ ਤੇਰੇ ਦਰਬਾਰ ਵਿੱਚ ਖਲੋਤੇ ਰਹਿੰਦੇ ਸਨ, ਅੱਜ ਵੇਖ ਲੈ ਤੇਰੀ ਜਿੰਦਾਂ ਦਾ ਕੀ ਹਾਲ ਕੀਤਾ। ਬਦਨ ਤੇ ਪਾਏ ਹੋਏ ਕੱਪੜੇ ਵੀ ਜ਼ਾਲਮਾਂ ਨੇ ਲਾਹ ਦਿੱਤੇ, ਨਿਰਵਸਤਰ ਕਰ ਦਿੱਤਾ, ਅਪਮਾਨਿਤ ਕਰ ਦਿੱਤਾ। ਮਹਾਰਾਣੀ ਜਿੰਦ ਕੌਰਾਂ ਧਾਹਾਂ ਮਾਰ ਕੇ ਰੋ ਰਹੀ ਸੀ, ਪਰ ਗੁਲਾਮਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ ਖਾਲਸਾ ਜੀ। ਗੁਲਾਮ ਕੌਮਾਂ ਦੇ ਬੱਚੇ ਥਾਣੇ ਜਾ ਕੇ ਛੋਟੀ ਮੋਟੀ ਗੱਲ ਕਰ ਦੇਣ, ਉਹਨਾਂ ਤੇ ਕੇਸ ਪਾ ਕੇ, NSA ਲਾ ਕੇ ਦੂਜੀਆਂ ਸਟੇਟਾਂ ਦੀਆਂ ਜੇਲ੍ਹਾਂ ਵਿੱਚ ਪਹੁੰਚਾਇਆ ਜਾ ਸਕਦਾ ਹੈ। ਆਜ਼ਾਦ ਕੌਮ ਦੇ ਬੰਦੇ ਥਾਣੇ ਵੀ ਫੂਕ ਦੇਣ ਤੇ ਕੁਝ ਨਹੀਂ ਆਖਿਆ ਜਾਂਦਾ। ਗੁਲਾਮ ਤਾਂ ਗੁਲਾਮ ਹੀ ਹੁੰਦੇ ਨੇ ਨਾ। ਆਜ਼ਾਦੀ ਦਾ ਨਿੱਘ ਮਾਣਨ ਵਾਲੀਆਂ ਕੌਮਾਂ ਨੂੰ ਗੁਲਾਮ ਬਣਾ ਦਿੱਤਾ ਜਾਵੇ, ਉਹ ਬਾਰ-ਬਾਰ ਇਹੀ ਸੋਚਣ ਦਾ ਕੋਸ਼ਿਸ਼ ਕਰਨਗੀਆਂ ਵੀ ਅਸੀਂ ਆਜ਼ਾਦ ਫਿਜ਼ਾ ਵਿੱਚ ਘੁੰਮਣ ਵਾਲੇ ਗੁਲਾਮ ਕਿਵੇਂ ਬਣ ਗਏ। ਤਾਂ ਹੀ ਤਾਂ ਕਹਿ ਕੇ ਸੁਣਿਆ ਜਾਂਦਾ ਵੀ ਸਿੱਖ ਰਾਜ ਗਿਆ ਕਿਵੇਂ।
ਐਡਾ ਵੱਡਾ ਰਾਜ ਗਿਆ ਕਿਉਂ? ਕਾਰਨ ਕੀ ਸੀ? ਕਾਰਨ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਆ। ਮੈਂ ਫਿਰ ਬੇਨਤੀ ਕਰ ਦਵਾਂ, ਨਾਦਾਨ ਗਲਤੀ ਕਰੇ, ਘਰ ਦਾ ਕੋਈ ਭਾਂਡਾ ਤੋੜ ਦੇਵੇਗਾ, ਗੁਲਦਸਤਾ ਤੋੜ ਦੇਵੇਗਾ। ਘਰ ਦਾ ਮੁਖੀ ਗਲਤੀ ਕਰੇਗਾ, ਖਮਿਆਜਾ ਬੜਾ ਭਿਆਨਕ ਭੁਗਤਣਾ ਪਵੇਗਾ। ਕੌਮ ਦਾ ਕੋਈ ਆਮ ਬੰਦਾ ਗਲਤੀ ਕਰੇਗਾ, ਨਤੀਜੇ ਓਨੇ ਭਿਆਨਕ ਨਹੀਂ ਨਿਕਲਣਗੇ। ਜ਼ਿੰਮੇਵਾਰ ਬੰਦਾ ਗਲਤੀ ਕਰੇਗਾ, ਰਾਜ ਭਾਗ ਪਲਟ ਜਾਂਦੇ ਨੇ, ਤਖਤੋਂ ਤਾਜ ਖੁੱਸ ਜਾਂਦੇ ਨੇ। ਉਸੇ ਮਹਾਰਾਜਾ ਰਣਜੀਤ ਸਿੰਘ ਨੇ ਜੇ ਗਿਆਨੀ ਗੁਰਮੁਖ ਸਿੰਘ ਦੀ ਗੱਲ ਤੇ ਅਮਲ ਕੀਤਾ ਹੁੰਦਾ, ਬਾਬਾ ਵੀਰ ਸਿੰਘ ਸਾਹਿਬ ਜੀ ਦੀ ਗੱਲ ਤੇ ਅਮਲ ਕੀਤਾ ਹੁੰਦਾ, ਆਹ ਦਿਨ ਨਾ ਵੇਖਣੇ ਪੈਂਦੇ। ਮਹਾਰਾਣੀ ਜਿੰਦਾ ਧਾਹੀਂ ਮਾਰ ਕੇ ਰੋ ਰਹੀ ਸੀ, ਪਰ ਗੁਲਾਮਾਂ ਦੀ ਕੋਈ ਹੈਸੀਅਤ ਨਹੀਂ ਹੁੰਦੀ। ਆਖਰਕਾਰ ਵਕਤ ਨਾਲ ਸੰਧੀ ਕਰਕੇ ਮਹਾਰਾਣੀ ਜਿੰਦ ਕੌਰਾਂ ਨੇ ਕਾਂਸ਼ੀ ਦੀ ਜੇਲ੍ਹ ਵਿੱਚ ਰਹਿਣਾ ਮਨਜ਼ੂਰ ਕਰ ਲਿਆ। ਕਰ ਵੀ ਕੀ ਸਕਦੇ ਸਨ? ਸਮਾਂ ਆਪਣੀ ਚਾਲ ਚੱਲਦਾ ਗਿਆ। ਅਜੇ 8 ਦਿਨ ਨਹੀਂ ਸਨ ਹੋਏ ਮਹਾਰਾਣੀ ਜਿੰਦ ਕੌਰਾਂ ਨੂੰ ਕਾਂਸ਼ੀ ਦੀ ਜੇਲ੍ਹ ਵਿੱਚ ਰਹਿੰਦਿਆਂ। ਅੰਗਰੇਜ਼ਾਂ ਨੇ ਵਿਚਾਰਿਆ ਉੱਥੇ ਭੇਜ ਦਿੱਤਾ ਜਾਵੇ ਜਿੱਥੇ ਇਹਦੀ ਮਰਨ ਦੀ ਖਬਰ ਵੀ ਪੰਜਾਬ ਤੱਕ ਨਾ ਪਹੁੰਚ ਸਕੇ। ਮੁਗਲਾਂ ਦੇ ਰਾਜ ਵੇਲੇ ਭਾਰਤ ਵਿੱਚ ਦੋ ਐਸੇ ਕਿਲ੍ਹੇ ਸਨ, ਕੈਦਖਾਨੇ ਸਨ, ਜਿੱਥੇ ਇੱਕ ਵਾਰੀ ਬੰਦਾ ਪਹੁੰਚਾ ਦਿੱਤਾ ਜਾਂਦਾ ਸੀ, ਮੁੜ ਕੇ ਸਾਹ ਲੈ ਕੇ ਬਾਹਰ ਨਹੀਂ ਸੀ ਨਿਕਲਦਾ। ਉਹਦੀਆਂ ਹੱਡੀਆਂ ਤੇ ਸ਼ਾਇਦ ਉਹਦੇ ਵਾਰਸ ਨੂੰ ਦੇ ਦਿੱਤੀਆਂ ਜਾਣ ਜਾਂ ਉਹਦਾ ਮ੍ਰਿਤਕ ਸਰੀਰ ਦੇ ਦਿੱਤਾ ਜਾਵੇ, ਜਿਉਂਦਾ ਬੰਦਾ ਉਸ ਕੈਦਖਾਨੇ ਚੋਂ ਬਾਹਰ ਨਹੀਂ ਸੀ ਨਿਕਲਦਾ। ਭਾਰਤ ਦੀ ਧਰਤੀ ਤੇ ਦੋ ਕੈਦਖਾਨੇ ਸਨ। ਇੱਕ ਸੀ ਗਵਾਲੀਅਰ ਸ਼ਹਿਰ ਦੇ ਲਾਗੇ ਪਹਾੜੀ ਤੇ ਬਣਿਆ ਹੋਇਆ ਕਿਲ੍ਹਾ ਗਵਾਲੀਅਰ ਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਸੇ ਕਰਕੇ ਉੱਥੇ ਪਹੁੰਚਾਇਆ ਗਿਆ ਸੀ ਵੀ ਖਾਣੇ 'ਚ ਜ਼ਹਿਰ ਮਿਲਾ ਕੇ ਮਾਰ ਦਿੱਤਾ ਜਾਵੇਗਾ ਤੇ ਗੁਰੂ ਦਾ ਜਿਹੜਾ ਡਰ ਹੈ ਬਾਦਸ਼ਾਹ ਦੇ ਹਿਰਦੇ ਵਿੱਚ ਤੇ ਚੰਦੂ ਦੇ ਹਿਰਦੇ ਵਿੱਚ, ਮਹਾਰਾਜ ਨੇ ਆਖਿਆ ਮੈਂ ਨੱਕ 'ਚ ਨਕੇਲ ਪਾ ਕੇ ਮਾਰਨਾ, ਉਹ ਚੁੱਕਿਆ ਜਾਵੇਗਾ। ਤੇ ਛੇਵੇਂ ਪਾਤਸ਼ਾਹ ਮਹਾਰਾਜ ਉਸ ਗਵਾਲੀਅਰ ਦੀ ਜੇਲ੍ਹ ਵਿੱਚੋਂ ਇਕੱਲੇ ਆਪ ਹੀ ਬਾਹਰ ਨਹੀਂ ਆਏ, 52 ਰਾਜਿਆਂ ਨੂੰ ਨਾਲ ਲੈ ਕੇ ਬੰਦੀ ਛੋੜ ਦਾਤਾ ਬਣ ਕੇ ਆਏ। ਇਹਦੇ ਵਰਗਾ ਇੱਕ ਹੋਰ ਕਿਲ੍ਹਾ ਸੀ ਭਾਰਤ ਦੀ ਧਰਤੀ ਤੇ, ਉਹ ਸੀ ਉੱਤਰ ਪ੍ਰਦੇਸ਼ ਵਿੱਚ, ਯੂਪੀ ਵਿੱਚ, ਚਨਾਰ ਸ਼ਹਿਰ ਦੇ ਲਾਗੇ ਪਹਾੜੀ ਤੇ ਬਣਿਆ ਹੋਇਆ ਗੰਗਾ ਦੇ ਕੰਢੇ ਤੇ ਕਿਲ੍ਹਾ, ਜਿਹਨੂੰ ਚਨਾਰ ਦਾ ਕਿਲ੍ਹਾ ਕਿਹਾ ਜਾਂਦਾ। ਮਹਾਰਾਣੀ ਜਿੰਦ ਕੌਰ ਨੂੰ ਵਿਚਾਰ ਬਣਾਈ ਅੰਗਰੇਜ਼ਾਂ ਵੱਲੋਂ ਵੀ ਉੱਥੇ ਪਹੁੰਚਾ ਦਿੱਤਾ ਜਾਵੇ ਜਿੱਥੇ ਇਹਦੀਆਂ ਅਰਥੀ ਦੀਆਂ ਅਸਥੀਆਂ ਵੀ ਇਹਦੇ ਪਰਿਵਾਰ ਨੂੰ ਨਾ ਮਿਲ ਸਕਣ, ਜਾਣੀ ਚਨਾਰ ਦੇ ਕਿਲ੍ਹੇ ਵਿੱਚ ਮਹਾਰਾਣੀ ਜਿੰਦ ਕੌਰ ਨੂੰ ਬੰਦ ਕਰ ਦਿੱਤਾ। ਇਤਿਹਾਸ ਕਹਿੰਦਾ ਹੈ ਕਾਂਚੀ ਦੀ ਜੇਲ੍ਹ ਵਿੱਚੋਂ ਕੱਢਿਆ ਜਾਂਦਾ ਹੈ ਤੇ ਮਹਾਰਾਣੀ ਜਿੰਦ ਕੌਰਾਂ ਨੂੰ ਕੱਢ ਕੇ ਤੋਰਦੇ ਤੋਰਦੇ ਪਹਾੜੀ ਤੇ ਬਣੇ ਹੋਏ ਚਨਾਰ ਦੇ ਕਿਲ੍ਹੇ ਦੇ ਦਰਵਾਜ਼ੇ ਤੇ ਲੈ ਜਾਂਦਾ। ਦਰਵਾਜ਼ੇ ਤੇ ਖੜ ਕੇ ਮਹਾਰਾਣੀ ਜਿੰਦ ਕੌਰਾਂ ਨੂੰ ਛੋਟੀ ਬਾਰੀ ਰਾਹੀਂ ਦੋਵਾਂ ਗੋਲੀਆਂ ਸਮੇਤ ਅੰਦਰ ਲੰਘਾ ਦਿੱਤਾ ਜਾਂਦਾ। ਮਹਾਰਾਣੀ ਜਿੰਦ ਕੌਰਾਂ ਨੂੰ ਇੱਕ ਕੋਠੜੀ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ। ਜਿੰਦਾ ਦੇ ਸੌਣ ਵਾਸਤੇ ਪਲੰਘਾ ਡਾਹ ਦਿੱਤਾ ਜਾਂਦਾ ਹੈ। ਜਿਹੜੀਆਂ ਦੋ ਗੋਲੀਆਂ ਦਾਜ ਵਿੱਚ ਮਿਲੀਆਂ ਪਿਤਾ ਵੱਲੋਂ ਦਿੱਤੀਆਂ ਹੋਈਆਂ, ਗੋਮਤਾ ਤੇ ਸ਼ਾਮੋ, ਉਹਨਾਂ ਵਾਸਤੇ ਕਾਈ ਦੀਆਂ ਬਣੀਆਂ ਹੋਈਆਂ ਚਟਾਈਆਂ ਦਿੱਤੀਆਂ ਵੀ ਤੁਸੀਂ ਇਹਨਾਂ ਤੇ ਆਰਾਮ ਕਰਨਾ। ਉਸ ਵੇਲੇ ਦਾ ਰਿਵਾਜ ਸੀ ਵੀ ਸ਼ਾਹੀ ਕੈਦੀ ਜਿਹੜਾ ਸੀ ਉਹਦੇ ਤੇ ਨਿਗਰਾਨੀ ਰੱਖੀ ਜਾਂਦੀ ਸੀ, ਨੌਕਰਾਂ ਚਾਕਰਾਂ ਦੇ ਕਿਸੇ ਤਰ੍ਹਾਂ ਦੀ ਪਾਬੰਦੀ ਨਹੀਂ ਸੀ ਹੁੰਦੀ। ਤੇ ਮਹਾਰਾਣੀ ਜਿੰਦ ਕੌਰਾਂ ਨੇ ਇੱਕ ਦਿਨ ਗੋਮਤਾ ਨੂੰ ਆਖਿਆ, ਗੋਮਤਾ, ਜਦੋਂ ਮੈਂ ਗੰਗਾ ਦੇ ਪਾਣੀ ਨੂੰ ਅਟਕੇਲੀਆਂ ਕਰਦੀ ਵੇਖਦੀ ਹਾਂ, ਮੇਰਾ ਦਿਲ ਕਰਦਾ ਮੈਂ ਵੀ ਆਜ਼ਾਦ ਫਿਜ਼ਾ ਵਿੱਚ ਜਾਵਾਂ, ਮੈਂ ਦਲੀਪ ਨੂੰ ਮਿਲਾਂ, ਮੈਂ ਕਿਲ੍ਹੇ ਵਿੱਚੋਂ ਨੱਸਣਾ ਚਾਹੁੰਦੀ ਹਾਂ। ਬਾਹਰ ਜਾ ਕੇ ਕਿਸੇ ਐਸੇ ਟਿਕਾਣੇ ਦਾ ਪਤਾ ਕਰਕੇ ਆ ਜਿੱਥੇ ਰਾਤ ਗੁਜ਼ਾਰਨ ਵਾਸਤੇ ਰਿਹਾਇਸ਼ ਦਾ ਪ੍ਰਬੰਧ ਹੋਵੇ ਤੇ ਖਾਣ ਵਾਸਤੇ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਹੋਵੇ, ਤੇ ਮੈਨੂੰ ਉਹ ਟਿਕਾਣੇ ਦੀ ਆ ਕੇ ਖਬਰ ਦੇਣੀ। ਇਤਿਹਾਸ ਕਹਿੰਦਾ ਹੈ ਗੋਮਤਾ ਮਹਾਰਾਣੀ ਦੀ ਗੱਲ ਮੰਨ ਕੇ ਉਸ ਕਿਲੇ ਚੋਂ ਬਾਹਰ ਨਿਕਲਦੀ ਹੈ, ਗੰਗਾ ਦੇ ਕੰਢੇ ਤੇ ਪਹੁੰਚਦੀ ਹੈ, ਚੜ੍ਹਦੇ ਵਾਲੇ ਪਾਸੇ ਨੂੰ ਤੁਰਦੀ ਹੈ। ਅੱਗੇ ਰਾਮਨਗਰ ਦਾ ਪੱਤਣ ਆਉਂਦਾ, ਉੱਥੋਂ ਬੇੜੀ ਤੇ ਸਵਾਰ ਹੋ ਕੇ ਕਿਨਾਰੇ ਤੇ ਜਾ ਲੱਗਦੀ ਹੈ। ਅਗਲੇ ਪਾਸੇ ਰਾਮ ਦਾ ਮੰਦਿਰ ਸੀ, ਪੁਜਾਰੀ ਬੜਾ ਚੰਗਾ ਸੀ, ਰਿਹਾਇਸ਼ ਦੇ ਪ੍ਰਬੰਧ ਸਨ, ਖਾਣ ਵਾਸਤੇ ਖਾਣ ਦਾ ਪ੍ਰਬੰਧ ਸੀ, ਦੋ ਟਾਈਮ ਖਾਣ ਲਈ ਖਾਣਾ ਮਿਲਦਾ ਸੀ। ਗੋਮਤਾ ਨੂੰ ਉਹ ਥਾਂ ਬੜਾ ਪਸੰਦ ਆਇਆ। ਉਹ ਟਿਕਾਣਾ ਵੇਖ ਕੇ ਫਿਰ ਵਾਪਸ ਆਈ ਤੇ ਮਹਾਰਾਣੀ ਜਿੰਦਾ ਨੂੰ ਆਖਿਆ, ਪੜਾਣੇ ਵਾਲੇ ਸਰਦਾਰਾਂ ਵੱਲੇ ਵਿਆਹੀ ਹੋਈ ਸੀ ਤੇ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਵੱਡੀ ਭੈਣ ਨੇ ਹੀ ਜਿੰਦਾ ਦਾ ਰਿਸ਼ਤਾ ਕਰਾਇਆ ਸੀ। ਤੇ ਮਹਾਰਾਣੀ ਜਿੰਦ ਕੌਰਾਂ ਜਦੋਂ ਪਤਾ ਲੱਗਾ ਵੀ ਹੁਣ ਮੈਂ ਮਹਾਰਾਜਾ ਰਣਜੀਤ ਸਿੰਘ ਨਾਲ ਮੰਗੀ ਗਈ, ਮੈਂ ਰਾਣੀ ਬਣਨਾ ਹੈ, ਤੇ ਉਹਨੇ ਗੁਰੂ ਕੀ ਬਾਣੀ ਦੀ ਅਰਥਾਂ ਸਮੇਤ ਸੰਤਿਆ ਕੀਤੀ। ਸਵੇਰੇ 12 ਵਜੇ ਤੋਂ ਬਾਅਦ, ਜਾਣੀ ਅੱਧੀ ਰਾਤ ਤੋਂ ਬਾਅਦ, ਅੰਮ੍ਰਿਤ ਵੇਲੇ ਦੇ ਪੱਖ ਨਾਲ ਸਣ ਕੇਸੀ ਇਸ਼ਨਾਨ ਕਰਕੇ ਮਹਾਰਾਣੀ ਜਿੰਦਾ ਨਿਤਨੇਮ ਕਰਦੀ ਹੈ। ਸ਼ਾਮ ਦੇ ਵਕਤ ਸੋਧਰ ਰਹਿਰਾਸ ਦਾ ਪਾਠ ਕਰਦੀ ਹੈ, ਫਿਰ ਸੌਣ ਲੱਗਿਆਂ ਕੀਰਤਨ ਸੋਹਲੇ ਦਾ ਪਾਠ। ਇਸ ਤਰ੍ਹਾਂ ਮਹਾਰਾਣੀ ਜਿੰਦਾ ਆਪਣੇ ਪਿਤਾ ਦੇ ਘਰ ਵੀ ਆਪਣਾ ਸਮਾਂ ਗੁਜ਼ਾਰਦੀ ਰਹੀ ਤੇ ਸ਼ੇਰੇ ਪੰਜਾਬ ਦੇ ਮਹੱਲਾਂ ਵਿੱਚ ਆ ਕੇ ਵੀ ਇਸ ਤਰ੍ਹਾਂ ਨਿਤਨੇਮ ਦਾ ਪੱਲਾ ਨਹੀਂ ਛੱਡਿਆ।